ਰੈਡੀ। ਦੇਸ਼ ਵਿੱਚ ਆਜ਼ਾਦੀ ਤੋਂ ਪਹਿਲਾਂ ਲੋਕਾਂ ਦਾ ਰਹਿਣ-ਸਹਿਣ ਬਹੁਤ ਵਧੀਆ ਨਹੀਂ ਸੀ ਡੰਡੀ। ਅਨਪੜ੍ਹਤਾ, ਬੇਰੁਜ਼ਗਾਰੀ ਅਤੇ ਗਰੀਬੀ ਦੇ ਭੰਨੇ ਲੋਕ ਬੜੀ ਮੁਸ਼ਕਲ ਨਾਲ ਰੋਟੀ ਦਾ ਜੁਗਾੜ ਕਰ ਪਾਉਂਦੇ ਸਨ ਡੰਡੀ। ਲੋਕਾਂ ਦੀ ਆਰਥਿਕ ਸਥਿਤੀ ਬਹੁਤ ਹੀ ਤਰਸਯੋਗ ਬਣੀ ਹੋਈ ਸੀ ਡੰਡੀ। ਪਿੰਡਾਂ ਵਿੱਚ ਹਾਲਾਤ ਹੋਰ ਵੀ ਮਾੜੇ ਸਨ ਡੰਡੀ। ਬਿਜਲੀ, ਸਕੂਲਾਂ ਅਤੇ ਹਸਪਤਾਲਾਂ ਦੀ ਲੋਕਾਂ ਤੱਕ ਪਹੁੰਚ ਨਹੀਂ ਸੀ ਡੰਡੀ। ਕੱਚੇ ਰਸਤੇ, ਕੱਚੇ ਘਰ, ਬਹੁਤ ਹੀ ਮੁਸ਼ਕਲਾਂ ਵਾਲਾ ਜੀਵਨ ਬਤੀਤ ਕੀਤਾ ਜਾ ਰਿਹਾ ਸੀ ਡੰਡੀ। ਅਜਿਹੇ ਹਾਲਾਤ ਵਿੱਚ ਉੱਪਰੋਂ ਗੁਲਾਮੀ ਦੀ ਮਾਰ ਅਤੇ ਅੰਗਰੇਜ਼ ਸਰਕਾਰ ਦਾ ਦਬਾਅ ਅਤੇ ਸਖਤੀ ਲੋਕਾਂ ਦੇ ਜੀਵਨ ਵਿੱਚ ਅਕਸਰ ਹੀ ਦਖਲ ਅੰਦਾਜ਼ੀ ਕਰਦੀ ਸੀ ਡੰਡੀ। ਆਮ ਲੋਕਾਂ ਨੂੰ ਰੋਟੀ ਪ੍ਰਾਪਤੀ ਦੀ ਤਾਂਘ ਤੋਂ ਬਿਨਾਂ ਹੋਰ ਕੁਝ ਸੁੱਝਦਾ ਹੀ ਨਹੀਂ ਸੀ ਡੰਡੀ। ਅਜੋਕੀਆਂ ਸਹੂਲਤਾਂ ਅਤੇ ਜੀਵਨ ਦੇ ਦੂਜੇ ਸੁੱਖ ਮਨੁੱਖਾਂ ਤੋਂ ਬੜੀ ਦੂਰ ਸਨ ਡੰਡੀ। ਲੋਕ ਕੇਵਲ ਦਿਨ ਕਟੀ ਹੀ ਕਰਦੇ ਸਨ। ਇਹੀ ਕਾਰਨ ਸੀ, ਜਦੋਂ ਆਜ਼ਾਦੀ ਦੀ ਲਹਿਰ ਚੱਲੀ ਤਾਂ ਹਰ ਵਰਗ ਦੇ ਲੋਕਾਂ ਨੇ ਆਜ਼ਾਦੀ ਘੁਲਾਟੀਆਂ ਦਾ ਪੂਰਾ ਸਾਥ ਦਿੱਤਾ ਅਤੇ ਅੰਗਰੇਜ਼ੀ ਸਾਮਰਾਜ ਤੋਂ ਆਜ਼ਾਦੀ ਪਾ ਲਈ ਡੰਡੀ। ਪਰ ਅੰਗਰੇਜ਼ ਲੋਕ ਤਾਂ ਅਮੀਰੀ ਵਿੱਚ ਪੂਰਾ ਠਾਠ-ਬਾਠ ਅਤੇ ਅੰਗਰੇਜ਼ੀ ਪਹਿਰਾਵੇ ਵਿੱਚ ਰਹਿੰਦੇ ਸਨ ਡੰਡੀ। ਹਾਂ, ਉਹ ਸਾਡੇ ਦੇਸ਼ ਨੂੰ ਯੂਰਪੀ ਸੱਭਿਅਤਾ ਦੇ ਨਵੇਂ-ਨਵੇਂ ਫੈਸ਼ਨ ਜ਼ਰੂਰ ਦੇ ਗਏ ਡੰਡੀ। ਜਦੋਂ 1947 ਵਿੱਚ ਦੇਸ਼ ਆਜ਼ਾਦ ਹੋਇਆ ਤਾਂ ਦੇਸ਼ ਦੀ ਸਰਕਾਰ ਨੇ ਲੋਕਾਂ ਨੂੰ ਕੁਝ ਆਰਥਿਕ ਰਾਹਤ ਦੇ ਕੇ ਉਹਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਦਾ ਯਤਨ ਕੀਤਾ, ਜਿਸ ਨਾਲ ਭਾਵੇਂ ਪਿੰਡਾਂ ਵਿੱਚ ਆਜ਼ਾਦੀ ਦਾ ਰੈਡੀ ਅਸਰ ਬਾਅਦ ਵਿੱਚ ਹੋਇਆ, ਪਰ ਸ਼ਹਿਰਾਂ ਵਿੱਚ ਲੋਕ ਆਜ਼ਾਦੀ ਸਦਕਾ ਪਹਿਲਾਂ ਉੱਨਤੀ ਦੇ ਰਾਹ ਉੱਤੇ ਪੈ ਗਏ ਡੰਡੀ। ਦੂਜੇ ਸ਼ਹਿਰਾਂ ਵਿੱਚ ਰੁਜ਼ਗਾਰ ਦੇ ਨਵੇਂ-ਨਵੇਂ ਮੌਕੇ ਪੈਦਾ ਹੋਏ ਤਾਂ ਲੋਕਾਂ ਨੂੰ ਸੁੱਖ ਦੀ ਰੋਟੀ ਨਸੀਬ ਹੋਣ ਲੱਗੀ ਡੰਡੀ। ਪਰ ਅੰਗਰੇਜ਼, ਜੋ ਯੂਰਪੀ ਸੱਭਿਅਤਾ ਦਾ ਬੀਜ ਇੱਥੇ ਬਖੇਰ ਗਏ ਸਨ, ਉਸ ਨੇ ਵੀ ਪੁੰਗਰਨਾ ਸ਼ੁਰੂ ਕੀਤਾ ਅਤੇ ਭਾਰਤੀ ਲੋਕ ਵੀ ਅੰਗਰੇਜ਼ਾਂ ਦੀ ਨਕਲ ਕਰਦੇ ਨਜ਼ਰ ਆਉਣ ਲੱਗੇ ਡੰਡੀ। ਕਿਹਾ ਜਾਂਦਾ ਹੈ ਕਿ ਢਿੱਡ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਕਹਿਣ ਦਾ ਭਾਵ ਜਦੋਂ ਲੋਕਾਂ ਨੂੰ ਰੋਟੀ ਮਿਲਣ ਲੱਗੀ ਤਾਂ ਉਹ ਅੰਗਰੇਜ਼ਾਂ ਵਾਲੇ ਫੈਸ਼ਨ ਬਾਰੇ ਵੀ ਸੋਚਣ ਲੱਗੇ ਡੰਡੀ। ਚੰਗਾ ਅੰਗਰੇਜ਼ੀ ਪਹਿਰਾਵਾ ਪਹਿਨ ਕੇ ਉਹ ਜਿੱਥੇ ਅੰਗਰੇਜ਼ਾਂ ਦੀ ਨਕਲ ਕਰਦੇ, ਉੱਥੇ ਹੀ ਪੱਛਮੀ ਸੱਭਿਅਤਾ ਦੇ ਰੰਗਾਂ ਵਿੱਚ ਰੰਗੇ ਨਜ਼ਰ ਆਉਣ ਲੱਗੇ ਡੰਡੀ। ਉਹ ਵੀ ਅੰਗਰੇਜ਼ਾਂ ਵਾਂਗ ਸੂਟ ਬੂਟ ਪਾ ਕੇ, ਸਿਰ ਉੱਤੇ ਟੋਪੀਆਂ ਜਾਂ ਹੈਟ ਪਾ ਕੇ ਆਪਣੇ ਆਪ ਨੂੰ ਦੇਸੀ ਅੰਗਰੇਜ਼ ਹੋਣ ਦਾ ਦਿਖਾਵਾ ਕਰਨ ਲੱਗੇ ਡੰਡੀ। ਇਸ ਦਾ ਨਤੀਜਾ ਇਹ ਹੋਇਆ ਕਿ ਸ਼ਹਿਰਾਂ ਵਿੱਚ ਬੜੀ ਜਲਦੀ ਫੈਸ਼ਨਾਂ ਦਾ ਬੋਲਬਾਲਾ ਹੋ ਗਿਆ, ਪਰ ਪਿੰਡ ਅਜੇ ਇੰਨੇ ਵਿਕਸਤ ਨਹੀਂ ਸਨ। ਪਰ ਉਹ ਵੀ ਜਦੋਂ ਕਿਸੇ ਸ਼ਹਿਰੀ ਨੂੰ ਨਵੇਂ ਪਹਿਰਾਵੇ ਵਿੱਚ ਦੇਖਦੇ ਤਾਂ ਆਪ ਵੀ ਨਕਲ ਕਰਨ ਦੀ ਸੋਚਦੇ ਡੰਡੀ। ਉੱਧਰ ਸਾਡੇ ਸੱਭਿਆਚਾਰ ਨੇ ਵੀ ਕਰਵਟ ਲਈ ਅਤੇ ਉਸ ਫੈਸ਼ਨ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਅਹਿਮ ਰੋਲ ਅਦਾ ਕੀਤਾ। ਤਾਂ ਹੀ ਤਾਂ ਇਹ ਗੀਤ ਸ਼ਹਿਰਾਂ ਨੂੰ ਛੱਡ ਪਿੰਡਾਂ ਵਿੱਚ ਵੀ ਗਾਇਆ ਜਾਣ ਲੱਗਿਆ ਡੰਡੀ। ਫਿਰ ਕਿਉਂਕਿ ਫੈਸ਼ਨ ਤਾਂ ਇੱਕ ਅਜਿਹੀ